ਵਿਆਹ।
ਵਿਆਹ ਤਾਂ ਹੋਣੇ ਹੀ ਆ ਸਾਰਿਆਂ ਦੇ, ਇਹ 'ਚ ਕਿਹੜੀ ਧੱਕੇ।
ਉਹਦੇ ਜਮਾਂ ਹੀ ਲਾਈਟ ਵੇਟ।
ਨਹੀਂ, ਅਗਲੇ ਥੋੜੇ, ਅਗਲੇ ਤਾਂ ਸਾਂਭੇ ਨਹੀਂ ਜਾਂਦੇ ਤੇ ਹੋਰ ਤੁਹਾਡੇ ਨਵੇਂ ਤੇ ਨਵੇਂ ਤੁਰੇ ਆਉਂਦੇ।
ਮਾਦੇ ਚਿੱਟੇ ਬੂਟ ਸਨੇਕਰ ਹੈ ਨਹੀਂ ਹੈ ਮੇਰੇ ਕੋਲ।
ਤੇ ਉਹ ਕੀ ਸੀਗੇ?
ਉਹ ਚਿੱਟੇ ਸਪੋਰਟਸ ਵਾਲੇ ਬੂਟ ਆ,
ਸਨੇਕਰ ਭਾਲਦਾ ਤੇ ਸਨੇਕਰ ਤੋਂ ਬਿਨਾਂ ਤਾਂ ਰਹਿ ਨਹੀਂ ਸਕਦਾ।
ਇਹਨੂੰ ਚਿੱਟੇ।
ਉਹ ਭਰਾਵਾ, ਸਨੈਕਰ ਵਾਲੇ ਜਿਹੜੇ ਕਾਲੇ ਨਹੀਂ ਮੇਰੇ ਕੋਲ, ਸਕੈਚਰ ਵਾਲੇ।
ਅੰਮੀ, ਇਹਦਾ ਵਿਆਹ ਆ, ਚੰਡੀਗੜ੍ਹ ਦੀ ਕੁੜੀ ਆ।
ਕੋਈ ਵਿਆਹ ਨਹੀਂ।
ਕੋਈ ਨਹੀਂ, ਲੈ ਆਵਾਂਗੇ ਜਿਹੜੀ ਹੋਊਗੀ ਜਿੱਥੇ ਕੀ ਹੋਊ।
ਲੈ ਆਵਾਂਗੇ ਮੰਮੀ ਕਹਿੰਦੀ। ਚੱਲ ਦੱਸ ਦੇ, ਦੱਸ ਦੇ, ਏਦਾਂ ਨਾ ਸ਼ਰਮਾ ਯਾਰ।
ਲੱਭੀ ਜਾਂਦੇ ਆ।
ਆ ਵੇਖਿਆ, ਆ ਵੇਖਿਆ।
ਮੰਮੀ, ਚੰਗਾ ਹੀ ਘਰੋਂ, ਠੀਕ ਆ।
ਇਹਦੇ ਲਈ ਆਪਾਂ ਕੁੜੀ ਲੱਭਣੀ ਆ।
ਇਹਦੇ ਲਈ ਕੁੜੀ ਲੱਭਣੀ ਆ, ਚੰਗੀ ਹੋਵੇ ਕੁੜੀ।
ਮੰਮੀ ਨੇ ਕਿਹੜਾ ਆਪ ਤਾਂ ਕਰਾ ਲਓ ਪਹਿਲਾਂ।
ਪਹਿਲਾਂ ਉਹਦਾ ਤਾਂ ਹੋਇਆ ਨਹੀਂ ਜਿਹੜਾ ਕਹੀ ਜਾਂਦਾ ਵਾ।
ਆਪਣਾ।
ਉਹ ਇਹ ਤੰਨ ਨਾ ਮਾਰੇ ਆ ਜਾਵੇ ਮੈਨੂੰ, ਠੀਕ ਹੈ ਨਾ? Excuse me.
ਕੋਈ ਰੱਬ ਕਦੇ ਤਾਂ ਬਾਂਹ ਫੜੂ ਸਾਡੀ।
ਬਾਂਹ ਫੜ, ਮੈਨੂੰ ਪੂਰਾ ਹੀ ਫੜ ਦੇਣਾ ਰੱਬ ਨੇ। ਜੀ ਸਨੌਰ ਜੀ, ਡਿਟੇਲ ਦਓ।
ਡਿਟੇਲ ਹੈ ਕਿ 2028 ਤੱਕ ਪਾਸਿੰਗ ਆ, 4x4 Bolero turbo 13 model.